ਮੈਂ ਅੱਜ ਹੀ ਪੀ ਸੀ ਆਰ ਨੂੰ ਰਾਤ ਨੂੰ ਕਹਿੰਦਾ ਵੀ ਉਹ ਰਾਤ ਨੂੰ ਪੀ ਸੀ ਆਰ ਜਿਹੜੀ ਉੱਥੇ ਬਾਰ-ਬਾਰ ਪੈਟਰੋਲਿੰਗ ਕਰਕੇ ਜਿਹੜਾ ਹੈਗਾ ਉੱਥੇ ਉਹਨੂੰ ਇਹੋ ਜਿਹੀ ਕੋਈ ਜਿਹੜੀ ਆ ਨਸ਼ਾ ਟਾਈਪ ਜਿਹੜਾ ਕੋਈ ਸੇਵਨ ਕਰਦੇ, ਬਿਲਕੁਲ ਉਹ ਤੋਂ ਬੰਦ ਕੀਤਾ ਜਾਵੇਗਾ ਜੀ।
ਤੇ ਜੇ ਸਰ ਕੋਈ ਨੌਜਵਾਨ ਕੋਈ ਕਾਬੂ ਆ ਜਾਂਦਾ ਜਾਂ ਕੋਈ ਨਸ਼ੇੜੀ ਇੱਦਾਂ ਦਾ ਕਾਬੂ ਆ ਜਾਂਦਾ, ਫਿਰ ਉਹ ਕੀ ਐਕਸ਼ਨ ਲਿਆ ਜਾਏਗਾ?
ਉਹਦੇ 'ਚ ਅਸੀਂ ਜਿਹੜਾ ਹੈਗਾ ਜੀ ਸਤਾਈ ਐਨ ਡੀ ਪੀ ਐਸ ਦੇ ਜਿਹੜਾ ਤਹਿਤ ਜੇਕਰ ਕੋਈ ਪੀਂਦਾ ਫੜਿਆ ਗਿਆ ਤਾਂ ਅਸੀਂ ਪਰਚਾ ਦੇਵਾਂਗੇ। ਪਲੱਸ ਇੱਕ ਨਵਾਂ ਸਾਡਾ ਮਾਨਯੋਗ ਸਾਡੇ ਜਿਹੜੇ ਡੀ ਜੀ ਪੀ ਸਾਹਿਬ, ਐਸ ਐਸ ਪੀ ਸਾਹਿਬ ਨੇ, ਉਹਨਾਂ ਨੇ ਇੱਕ ਨਵਾਂ ਤਰੀਕਾ ਚਲਾਇਆ ਕਿ ਜਦੋਂ ਅਸੀਂ ਸਤਾਈ ਐਨ ਡੀ ਪੀ ਐਸ ਦੇ ਪਰਚਾ ਦੇਵਾਂਗੇ ਅਤੇ ਚੌਂਹਠ ਏ ਦੇ ਤਹਿਤ ਅਸੀਂ ਉਹਨਾਂ ਬੱਚਿਆਂ ਦਾ ਜਿਹੜਾ ਟਰੀਟਮੈਂਟ ਵੀ ਜੱਜ ਸਾਹਿਬ ਕੋਲ ਰਿਕਮੈਂਡ ਕਰਾ ਕੇ ਜਿਹੜਾ ਹੈਗਾ ਉਹ ਕਰਾਵਾਂਗੇ, ਤਾਂ ਜੋ ਬੱਚੇ ਜਿਹੜੇ ਨਸ਼ੇ ਤੋਂ ਬਚ ਸਕਣ।
ਸਰ, ਕੀ ਹੁੰਦਾ ਤੇ ਉਹਦਾ ਇਲਾਜ ਵੀ ਕਰਾਇਆ ਜਾਏਗਾ ਇਸ ਤਰ੍ਹਾਂ ਦੇ ਹੋਰ ਕੀ?
ਅਸੀਂ ਇੱਥੇ ਦੇਖੋ ਸਮੇਂ-ਸਮੇਂ ਸਿਰ ਕੋਈ ਸਪੋਰਟਸ ਐਕਟੀਵਿਟੀ ਕਰਾਈ ਪਹਿਲਾਂ, ਫਿਰ ਅਸੀਂ ਹੁਣ ਜਿੱਦਾਂ ਅਸੀਂ ਕਲਚਰ ਪ੍ਰੋਗਰਾਮ ਕਰਾਇਆ ਅਤੇ ਅਸੀਂ ਕੈਂਪ ਵੀ ਲਾਉਂਦੇ ਹਾਂ, ਅਸੀਂ ਮੁਹੱਲਿਆਂ 'ਚ ਵੀ ਜਾ ਕੇ ਕਰਦੇ ਹਾਂ। ਹੁਣ ਸ਼ਾਇਦ ਥੋੜ੍ਹੇ ਟਾਈਮ ਤੱਕ ਅਸੀਂ ਇੱਕ ਹੋਰ ਬਹੁਤ ਵਧੀਆ ਸਾਰਿਆਂ ਦੇ ਨਾਲ ਰਲ ਕੇ, ਤੁਹਾਡੇ ਨਾਲ ਵੀ ਰਲ ਕੇ ਅਸੀਂ ਇੱਕ ਬਹੁਤ ਵਧੀਆ ਕਰਨ ਲੱਗੇ ਹਾਂ ਵੀ ਹਫ਼ਤੇ ਜਾਂ ਪੰਦਰਾਂ ਦਿਨ 'ਚ ਇੱਕ ਅਸੀਂ ਇੱਦਾਂ ਦਾ ਬਾਜ਼ਾਰ 'ਚ ਜਾਂ ਮੁਹੱਲੇ 'ਚ ਇੱਦਾਂ ਦਾ ਇੱਕ ਸਪੋਰਟਸ ਐਕਟੀਵਿਟੀ ਕਰਾਇਆ ਕਰਾਂਗੇ ਜਿਹਦੇ ਨਾਲ ਲੋਕ ਜਾਂ ਬੱਚੇ ਪ੍ਰਭਾਵਿਤ ਹੋਣਗੇ। ਔਰ ਇੱਕ ਅਸੀਂ ਇਹਦੇ 'ਚ ਹੋਰ ਪਲੱਸ ਕੀਤਾ ਆ ਵੀ ਸਾਡੀਆਂ ਲੜਕੀਆਂ ਜਿਹੜੀਆਂ ਪੁਲਿਸ ਵਾਲੀਆਂ ਨੇ ਉਹ ਮੁਹੱਲਿਆਂ 'ਚ ਜਾਣਗੀਆਂ, ਔਰਤਾਂ ਨੂੰ ਮਿਲਣਗੀਆਂ, ਲੇਡੀਜ਼ ਨੂੰ ਪੁੱਛ ਕੇ ਇਹ ਦੱਸਿਆ ਕਰਨਗੀਆਂ ਵੀ ਕਿਹਨਾਂ ਦਾ ਬੱਚਾ ਡਰੱਗਸ ਲੈਂਦਾ ਅਤੇ ਉਹਨਾਂ ਦੀ ਅਸੀਂ ਹੈਲਪ ਕਰਾਂਗੇ। ਸਾਡਾ ਮੇਨ ਮਕਸਦ ਹੈਗਾ ਵੀ ਜਿਸ ਚੀਜ਼ ਨੂੰ ਕੋਈ ਖਰੀਦਣ ਵਾਲਾ ਨਹੀਂ ਰਹੇਗਾ ਤਾਂ ਉਹ ਚੀਜ਼ ਵਿਕੇਗੀ ਕਿੱਦਾਂ। ਹੈਰੋਇਨ ਨੂੰ ਰੋਕਣ ਲਈ, ਚਿੱਟੇ ਨੂੰ ਰੋਕਣ ਲਈ ਸਾਡੇ ਕੋਲ ਸਭ ਤੋਂ ਜਿਹੜਾ ਵਧੀਆ ਰਸਤਾ ਨਾ ਉਹ ਇਹੋ ਹੀ ਆ ਵੀ ਅਸੀਂ ਕਸਟਮਰ ਜਿਹੜਾ ਨਾ ਉਹਨੂੰ ਖਤਮ ਕਰਨਾ ਚਾਹੁੰਦੇ।
ਸਰ, ਕੀ ਰਿਸਪੋਂਸ ਰਿਹਾ ਹੁਣ ਤੱਕ ਤੁਹਾਡੀ ਐਕਟੀਵਿਟੀ ਦਾ ਅਤੇ ਅੱਗੇ ਆਉਣ ਵਾਲੇ ਸਮੇਂ 'ਚ ਕੀ ਉਮੀਦ ਹੈ ਕਿ ਕਿੰਨਾ ਕੁ ਰਿਸਪੋਂਸ ਰਹੇਗਾ ਹੋਰ?
ਬਹੁਤ ਵਧੀਆ ਜੀ, ਲੋਕ ਸਾਡਾ ਬਹੁਤ ਸਾਥ ਦੇ ਰਹੇ ਨੇ, ਸਪੈਸ਼ਲ ਤੁਸੀਂ ਪ੍ਰੈਸ ਵਾਲੇ ਬੜਾ ਸਾਥ ਦੇ ਰਹੇ ਹੋ। ਈਵਨ ਹੁਣ ਤਾਂ ਸਾਨੂੰ ਪੋਲੀਟੀਕਲ, ਆਰਮੀ, ਬੀ ਐਸ ਐਫ ਇਹ ਸਾਰਾ ਹੀ ਸਾਡਾ ਸਾਥ ਦੇਣ ਲੱਗ ਪਏ, ਸਕੂਲਾਂ ਵਾਲੇ ਸਾਡਾ ਸਾਥ ਦੇ ਰਹੇ ਨੇ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ ਜੀ। ਇੱਕ ਗੱਲ ਮੈਂ ਜ਼ਰੂਰ ਕਵਾਂਗਾ, ਜਿਹੜੇ ਆਮ ਲੋਕ ਨੇ, ਖਾਸ ਕਰਕੇ ਜਿਨ੍ਹਾਂ ਦੇ ਬੱਚੇ ਇਸ ਵਿੱਚ ਪੈ ਗਏ ਨੇ, ਉਹ ਸਾਡੇ ਤੱਕ ਅਪਰੋਚ ਕਰਨ 'ਚ ਕੋਈ ਸੰਕੋਚ ਨਾ ਕਰਨ, ਕੋਈ ਢਿੱਲ ਨਾ ਵਰਤਣ, ਜਿੰਨੀ ਜਲਦੀ ਹੋ ਸਕਦਾ ਸਾਡੇ ਨਾਲ ਸੰਪਰਕ ਕਰਕੇ ਸਾਡੀ ਮਦਦ ਲੈਣ।
ਇੱਕ ਸਰ, ਆਮ ਲੋਕਾਂ 'ਚ ਮਤਲਬ ਨੁਕਸਾਨ ਨਾ ਕਰਨ ਜਾਂ ਸਾਡੇ 'ਤੇ ਹਮਲਾ ਨਾ ਕਰ ਦੇਣ, ਇਸ ਤਰ੍ਹਾਂ ਨਾਮ ਗੁਪਤ ਰੱਖਿਆ ਜਾਂਦਾ, ਇਸ ਤਰ੍ਹਾਂ ਦਾ ਕੁਛ?
ਨਾਂ ਵੀ ਗੁਪਤ ਰੱਖਿਆ ਜਾਂਦਾ ਜੀ। ਤਾਂ ਜਿਹੜੇ ਤਸਕਰ ਨੇ ਉਹਨਾਂ ਨੂੰ ਤਾਂ ਸਾਡੀ ਡਾਇਰੈਕਟ ਵਾਰਨਿੰਗ ਹੀ ਆ, ਅਪੀਲ ਤਾਂ ਉਹਨਾਂ ਨੂੰ ਹੋ ਨਹੀਂ ਸਕਦੀ। ਉਹਨਾਂ ਨੂੰ ਡਾਇਰੈਕਟ ਵਾਰਨਿੰਗ ਆ ਕਿ ਜੇਕਰ ਕਿਸੇ ਨੇ ਇੱਦਾਂ ਕਿਸੇ ਨੂੰ ਧਮਕਾਇਆ ਜਾਂ ਧਮਕਾਇਆ ਤਾਂ ਉਹ ਮੁੜ ਕੇ ਜੇਲ੍ਹ ਦੇ ਵਿੱਚ ਹੀ ਲੰਮਾ ਸਮਾਂ ਰਹੇਗਾ।
ਠੀਕ ਹੈ।
ਪ੍ਰੋਪਰਟੀਆਂ ਵਗੈਰਾ ਵੀ ਸਰ ਸੀਲ ਕੀਤੀਆਂ ਜਾ ਰਹੀਆਂ ਨਸ਼ਾ ਤਸਕਰ ਵੱਡੇ ਹੈਗੇ।
ਪ੍ਰਾਪਰਟੀਆਂ ਅਸੀਂ ਬਹੁਤ ਜ਼ਿਆਦਾ ਸੀਲ ਕਰਤੀਆਂ ਜੀ, ਔਰ ਗੁਰਦਾਸਪੁਰ ਦਾ ਹੀ ਇੱਕ ਪਿੱਟ ਕੇਸ ਸੀ ਜਿਹੜਾ ਸ਼ਾਇਦ ਪੰਜਾਬ 'ਚ ਡਿਸਟ੍ਰਿਕਟ ਪੁਲਿਸ ਵੱਲੋਂ ਪਹਿਲੀ ਵਾਰੀ ਤਿਆਰ ਕੀਤਾ ਗਿਆ। ਉਹ ਸਾਡਾ ਉਹ ਵੀ ਕੇਸ ਮੈਨੂੰ ਲੱਗਦਾ ਦੋ ਚਾਰ ਦਿਨ ਦੇ ਵਿੱਚ ਜਿਹੜਾ ਹੈਗਾ ਪਾਸ ਹੋ ਚੱਲਿਆ, ਅਤੇ ਇਹ ਬੜੀ ਮਾਣ ਦੀ ਗੱਲ ਹੋਏਗੀ ਵੀ ਉਹ ਗੁਰਦਾਸਪੁਰ ਦਾ ਕੇਸ ਹੁਣ ਤੁਹਾਡੇ ਬਾਹਰਲੀਆਂ ਸਟੇਟਾਂ 'ਚ ਵਾਲਿਆਂ ਨੇ ਵੀ ਸਾਡਾ ਉਹ ਕੇਸ ਮੰਗਿਆ। ਉਹ ਸਾਰਾ ਜਿਹੜਾ ਮਾਨਯੋਗ ਸਾਡੇ ਐਸ ਐਸ ਪੀ ਸਾਹਿਬ ਦੀ ਸੁਪਰਵਿਜ਼ਨ 'ਚ ਉਹਨਾਂ ਨੇ ਮੇਰੀ ਡਿਊਟੀ ਲਾਈ, ਮੇਰੀ ਟੀਮ ਨੇ ਉਹ ਫਸਟ ਕੰਮ ਜਿਹੜਾ ਹੈਗਾ ਡਿਸਟ੍ਰਿਕਟ ਪੁਲਿਸ ਵੱਲੋਂ ਕੀਤਾ ਆ। ਅਤੇ ਇਹ ਆਸ ਆ ਜਦੋਂ ਬੰਦੇ ਨਜ਼ਰਬੰਦ ਹੋਣ ਲੱਗ ਪੈਣਗੇ, ਪ੍ਰਾਪਰਟੀਆਂ ਸੀਲ ਹੋ ਜਾਣਗੀਆਂ, ਲੋਕਾਂ ਨੂੰ ਪਤਾ ਲੱਗ ਗਿਆ ਵੀ ਜਿਹਨੇ ਇਹ ਇਸ ਜਿਹੜੇ ਡਰੱਗਸ ਤੋਂ ਪ੍ਰਾਪਰਟੀ ਬਣਾਉਂਦੇ ਆ, ਉਹ ਫਿਰ ਜਦੋਂ ਉਹਨਾਂ ਕੋਲ ਰਹਿਣੀ ਨਹੀਂ ਤਾਂ ਉਹ ਉਹ ਵੀ ਸਮਗਲਿੰਗ ਕਰਨੀ ਹਟ ਜਾਣਗੇ।